ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਮੱਝਾਂ ਸੇਲ ਲਈ ਲੈ ਕੇ ਆਏ ਆਂਗੇ। ਇੱਕ ਤਾਂ ਤਾਜੀ ਸੂਈ ਆ ਤੇ ਇੱਕ ਤੋਕੜ ਆ ਗਈ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਆਜੋ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਬਾਈ?
ਹਾਂ ਹਾਂ, ਬਹੁਤ ਵਧੀਆ ਬਾਈ, ਕੰਮ ਵਧੀਆ ਬਾਈ,
ਕਿਵੇਂ ਚੱਲਦਾ ਬਾਈ ਕੰਮ ਕਾਰ? ਠੀਕ ਆ। ਤੇ ਪਿਛਲੀ ਵੀਡੀਓ ਦਾ ਰਿਸਪੌਂਸ ਕਿਵੇਂ ਰਿਹਾ ਬਾਈ?
ਪੂਰਾ ਵਧੀਆ ਰਿਹਾ ਬਾਈ ਉਹਦਾ।
ਠੀਕ ਆ। ਬਾਕੀ ਰੇਟ ਵੀ ਜਾਇਜ਼ ਹੁੰਦੇ ਹਨਾ, ਤੇ ਰੇਟ ਅੱਜ ਵੀ ਜਾਇਜ਼ ਹੀ ਹੋਣਗੇ।
ਰੇਟ ਜਾਇਜ਼ ਹੁੰਦੇ ਆ ਬਾਈ ਤੋਂ, ਅੱਜ ਵੀ ਜਮਾਂ ਜਾਇਜ਼ ਹੀ ਆ ਬਾਈ।
ਠੀਕ ਹੈ ਬਾਈ, ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਆਪਣਾ ਪਿੰਡ ਸੇਲਵਰਾ ਬਾਈ, ਜ਼ਿਲ੍ਹਾ ਬਠਿੰਡਾ, ਸੀਲ ਫੂਲ ਬਾਈ।
ਹੂੰ, ਨੇੜੇ ਪਿੰਡ ਬਾਈ ਕਿਹੜਾ ਰਹਿ?
ਨੇੜੇ ਆਪਣੇ ਮੰਨ ਲਓ ਕੌਲੋ ਕੀ ਬਾਈ ਤੇ ਸਿਧਾਣਾ, ਗੌਂਟੀ, ਭਾਈ ਰੂਪਾ ਬਾਈ।
ਹੂੰ, ਠੀਕ ਹੈ ਬਾਈ।
ਹਾਂਜੀ, ਨਾ ਬਿੱਲਾ ਬਾਈ।
ਨਾ ਆਪਣਾ ਬਿੱਲਾ ਆ ਜਾਂਦਾ ਹਨਾ। ਕੰਟੈਕਟ ਨੰਬਰ ਬੋਲ ਦਿਓ ਬਾਈ।
ਨਾ ਨੰਬਰ ਬਾਹਠ ਤਿੰਨ ਬਾਨਵੇਂ ਬਾਈ, ਸਤਾਰਾਂ ਜ਼ੀਰੋ ਗਿਆਰਾਂ।
ਹੂੰ, ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੇ ਬਾਈ ਜਿਹੜੀ ਪਹਿਲੇ ਨੰਬਰ ਤੇ ਮੱਝ ਦੇਖ ਰਹੇ ਆ, ਕਿਹੜਾ ਸੂਆ ਸੂਈ ਵੀ ਆ?
ਇਹ ਬਾਈ ਦੂਜਾ ਸੂਆ ਸੂਈ ਵੀ ਆ ਬਾਈ।
ਕਿੰਨਾ ਟਾਈਮ ਹੋ ਗਿਆ ਬਾਈ ਸੂਈ?
ਇਹਨੂੰ ਬਾਈ ਯਾਰ ਸੂਈ ਨੂੰ ਤਾਂ ਅੱਜ ਹੋ ਗਏ ਸਤਾਈ ਦਿਨ, ਪਰ ਇਹਦਾ ਬੱਚਾ ਮਰ ਗਿਆ ਬਾਈ।
ਠੀਕ ਆ ਬਾਈ,
ਤੇ ਉਹ ਠੰਡੀ ਸੀਲ ਆ ਤੇ ਮੰਨ ਲਾ ਥਾਪੀ ਦੀ ਮਿਲਦੀ ਆ।
ਸੂਈ ਨੂੰ। ਠੀਕ ਆ ਬਾਈ, ਥਾਪੀ ਤੇ ਮਿਲਦੀ ਆ, ਠੰਡੀ ਸੀਲ ਬਾਈ ਕਹਿੰਦਾ ਫੁੱਲ ਆ। ਬੱਚਾ ਸੀਗਾ ਬਾਈ ਜਿਹੜਾ ਉਹ ਐਕਸਪਾਇਰ ਹੋ ਗਿਆ।
ਹਾਂ ਬਾਈ,
ਤੇ ਥਣ ਲੇਵਾ ਆਪਾਂ ਬਾਈ ਨੇੜੇ ਤੋਂ ਚੈੱਕ ਕਰਵਾਉਣੇ ਆ। ਚੈੱਕ ਕਰੋ ਬਾਈ, ਥਣ ਲੇਵਾ ਚੈੱਕ ਕਰੋ, ਖੋਲ ਲੈਣ ਵਾਲੇ ਬਾਈ ਤੋੜ ਦੇ। ਕੱਲਾ ਕੱਲਾ ਥਣ, ਮੁੱਠੀ ਵਾਲਾ ਥਣਾ, ਚਾਰੇ ਥਣ ਇੱਕੋ ਜਿਹੇ ਪਏ ਆ। ਮੈਂ ਕਹਿੰਦਾ ਕਿਆ ਬਾਤ ਆ, ਇਹ ਨਹੀਂ ਹੈਗਾ ਵੀ ਇੱਕ ਥਣ ਛੋਟਾ ਜਾਂ ਵੱਡਾ ਬਾਈ ਹਨਾ।
ਨਾ ਨਾ ਇੱਕੋ ਜਿਹਾ ਬਾਈ।
ਹੂੰ,
ਬਾਕੀ ਚਵਾਈ ਚਵੂਈ ਚਵਾਈ ਪੂਰੀ ਪੋਲੀ ਆ।
ਠੀਕ ਆ ਬਾਈ।
ਹਾਂ,
ਤੇ ਤੋਰਾ ਬਾਈ ਚੈੱਕ ਕਰਾਉਣਾ, ਤੋਰਾ ਤਾਰਾ ਚੈੱਕ ਕਰੋ। ਬਾਕੀ ਇਹ ਲੇਵੇ ਦੀ ਗੱਲ ਕਰੇ ਨਾ, ਲੇਵਾ ਬਹੁਤ ਸੋਹਣਾ ਯਾਰ ਹਨਾ, ਫੀਟਿੰਗ ਵਾਲਾ ਲੇਵਾ ਬਾਈ। ਤਿਆਰੀ ਦੇਖੋ ਲੇਵੇ ਦੀ ਬੜੀ ਸੋਹਣੀ ਹੈਗੀ। ਬਾਕੀ ਚੌੜੇ ਢਾਂਚੇ ਦੀ ਲੰਮੀ ਲੰਮੀ ਫੁੱਲ ਹੈਗੀ। ਫੇਸ ਬਿਊਟੀ ਆਪਾਂ ਬਾਈ ਚੈੱਕ ਕਰਾਉਣਾ। ਸਿੰਗਾਂ ਦੀ ਕੁਆਲਿਟੀ ਦੀ ਜੇ ਗੱਲ ਕਰੀਏ, ਸਿੰਗ ਵੀ ਕਰਮ ਵਾਲੀ ਦਾ ਨੇੜੋਂ ਹੀ ਮੋੜਿਆ ਬਗਾ। ਲੇਵੇ ਦੀ ਬਾਈ ਸਫਾਈ ਚੈੱਕ ਕਰੋ, ਬੜੀ ਸਫਾਈ ਆ ਬਾਈ ਹਨਾ, ਬਹੁਤ ਸੋਹਣਾ ਲੇਵਾ। ਲੈ ਚਲੋ।
ਲੇਵਾ ਦਾ ਇੱਕ ਨੰਬਰ ਆ ਬਾਈ ਯਾਰ।
ਹੂੰ,
ਬਾਕੀ ਚਵਾਈ ਵੀ ਐ ਪੂਰੀ ਪੋਲੀ ਆ ਬਾਈ।
ਠੀਕ ਹੈ ਬਾਈ, ਮਤਲਬ ਗਾਂ ਮਾਰ ਕੇ ਚਵਾਈ ਆ।
ਹਾਂ, ਗਾਵਾਂ ਵਰਗੀ ਚਵਾਈ ਆ ਬਾਈ।
ਚਵਾਈ ਵੀ ਬਾਈ ਕਹਿੰਦਾ ਐ ਮੰਨ ਲਓ ਬਾਈ ਜਮਾ ਪੋਲੀ ਆ, ਗਾਂ ਮਾਰ ਗਈ ਇੱਕ ਤਰ੍ਹਾਂ ਦੀ, ਫਿਰ ਤਾਂ ਗਾਂ ਹੀ ਮੰਨੋ ਹਨਾ।
ਹਾਂ ਬਾਈ, ਪੂਰੀ ਠੰਡੀ ਸੀਲ ਆ ਯਾਰ।
ਤੇ ਬਾਕੀ
ਮੰਨ ਲਾ ਥਾਪੀ ਮਾਰ ਕੇ ਬੰਦਾ ਹੋਵੇ ਜੇ ਚੋਣ, ਭਲਾਂ ਦੀ ਬੁੜੀ ਚੋਲੇ, ਭਲਾਂ ਦੀ ਬੰਦਾ ਚੋਲੇ, ਕੋਈ ਚੱਕਰ ਨਹੀਂ ਹੈ।
ਵੀ ਕੋਈ ਚੱਕਰ ਹੀ ਨਹੀਂ। ਠੀਕ ਆ। ਬਾਕੀ ਉਹ ਐ ਨਹੀਂ ਹੈਗਾ ਵੀ ਬੁਢਾਪਾ ਜਾਂਗਾ ਕੋਈ ਨਵਾਂ ਹਾਣਾ ਜਮਾ।
ਨਵਾਂ ਹਾਣੀ ਆ ਬਾਈ।
ਹੂੰ, ਲੈ ਠੰਡੀ ਸੀਲ ਬਾਈ ਚੈੱਕ ਕਰੋ, ਗਾਵਾਂ ਨਹੀਂ ਜਿਵੇਂ ਆਪਾਂ ਕਹਿੰਦੇ ਪੂਛ ਚੱਕ ਕੇ ਖੜ ਗਈ ਨਾ, ਉਵੇਂ ਖੜਦੀ ਹੈਗੀ।
ਹੂੰ ਹੂੰ
ਤੇ ਬਾਈ ਫਿਰ ਮੁੱਲ ਬਿੱਲੇ ਕੀ ਰਹੂ ਇਹਦਾ?
ਮੁੱਲ ਇਹਦਾ ਅਠੱਤਰ ਹਜ਼ਾਰ ਰੁਪਇਆ ਬਾਈ।
ਅਠੱਤਰ ਹੋ ਜੂ ਮਾਨਤਾਨ ਬਾਈ।
ਹਾਂ ਬਾਈ, ਮਾਨਤਾਨ ਕਰਾਂਗੇ ਬਾਈ।
ਮੈਂ ਕਹਿਣਾ ਯਾਰ ਕਿਆ ਬਾਤ ਆ, ਠੰਡੀ ਸੀਲ ਚੈੱਕ ਕਰੋ, ਧਾਰ ਮੈਂ ਕਹਿਣਾ ਯਾਰ ਮੱਝ ਕੋਈ ਮਰਵਾਉਂਦੀ ਨਹੀਂ ਐ।
ਆਹ ਤੁਹਾਡੇ ਸਾਹਮਣੇ ਆ ਬਾਈ ਹੁਣ।
ਲੈ ਬਾਈ ਚੈੱਕ ਕਰੋ, ਕੋਈ ਚੱਕਰ ਹੀ ਨਹੀਂ, ਚਾਹੇ ਮੈਂ ਕਹਿਣਾ ਝੋਲੋ ਸਾਰੀ ਐਂ ਖੜੀ ਨੂੰ, ਕੋਈ
ਹਾਂ,
ਐ ਪੂਰਾ ਬਾਈ ਲੈ।
ਗੱਲਬਾਤ ਨਹੀਂ। ਕਿਆ ਬਾਤ ਆ ਯਾਰ, ਮੋਟੀ ਮੋਟੀ ਚਵਾਈ ਆ, ਗੰਨੇ ਵਰਗੀ ਚਵਾਈ ਆ, ਕਿਆ ਬਾਤ ਆ ਯਾਰ। ਬਾਕੀ ਮੁੱਲ ਵੀ ਬਾਈ ਜਾਇਜ਼ ਰੱਖਿਆ, ਅਠੱਤਰ ਹਜ਼ਾਰ ਰੁਪਇਆ ਨਾ ਬਾਈ।
ਬਾਕੀ ਕੋਈ ਗੱਲ ਨਹੀਂ, ਤੁਹਾਡਾ ਬਾਈ ਮਾਨਤਾਨ ਆਪਾਂ ਕਿਹੜਾ ਵੀਡੀਓ ਦੇਖ ਕੇ ਆਊਗਾ ਹਨਾ, ਉਹਦਾ ਮਾਨਤਾਨ ਜ਼ਰੂਰ ਕਰਾਂਗੇ ਬਾਈ।
ਹੂੰ ਠੀਕ ਆ ਬਾਈ,
ਕਟਰੂ ਦੀ ਵੀਡੀਓ ਹੈਗੀ ਆ ਬਾਈ ਆਪਣੇ ਐਕਸਪਾਇਰ ਹੋਈ ਦੀ ਯਾਰ।
ਹਾਂ
ਠੀਕ ਆ ਬਾਈ।
ਹਾਂ,
ਕਟਰੂ ਦੀ ਬਾਈ ਕਹਿੰਦਾ ਆਪਣੇ ਕੋਲੇ ਵੀਡੀਓ ਵੀ ਹੈਗੀ ਆ ਬਾਈ ਐਕਸਪਾਇਰ ਹੋਏ ਦੀ।
ਬਾਕੀ ਠੰਡੀ ਸੀਲ ਆ ਪੂਰੀ, ਜਿਵੇਂ ਆ ਬਾਈ ਨੇ ਧਾਰਾਂ ਮਾਰ ਕੇ ਦਿਖਾਂਗਾਂਗੀਆਂ।
ਠੰਡੀ ਸੀ।
ਉਧਰ
ਹੂੰ ਸਹੀ ਗੱਲ ਆ ਬਾਈ, ਠੰਡੀ ਸੀਲ ਦਾ ਅੰਦਾਜ਼ਾ ਤਾਂ ਬਾਈ ਇੱਥੋਂ ਹੀ
ਆ ਜਾਂਦੇ ਬੱਚੇ ਦੀ ਮਾੜਾ।
ਹੂੰ
ਆ ਗਿਆ। ਨਹੀਂ ਵੀਡੀਓ ਚ ਆਂ ਜਿਵੇਂ ਧਾਰਾਂ ਮਾਰੀਆਂ ਮਰਵਾਉਂਦਾ ਨਹੀਂ ਪਸ਼ੂ ਹਨਾ।
ਨਹੀਂ ਨਹੀਂ, ਆ ਮੋਬਾਈਲ ਤਾਂ ਨਹੀਂ ਬਈ, ਡਰੀ ਜਾਂਦਾ ਕੈਮਰੇ ਤੋਂ ਹਨਾ, ਤੇ ਐਂ ਖੜ ਜਾਂਦੀ ਆ ਬਾਈ।
ਹੂੰ ਡਰੀ ਜਾਂਦਾ। ਤੇ ਅੱਗੇ ਬਾਈ ਦੋ ਨੰਬਰ।
ਦੁੱਧ ਇਹਦਾ ਬਾਈ ਹੈ ਤਾਂ ਦਸ ਲੀਟਰ ਇਹਦੇ ਥੱਲੇ, ਪਰ ਆਪਾਂ ਨੌ ਲੀਟਰ ਮਿਣ ਕੇ ਦਵਾਂਗੇ।
ਹੂੰ
ਕਹਿਣ ਦੀ ਗੱਲ ਨਹੀਂ ਗੀ, ਇੱਕਦਮ ਦਾ ਵੀਡੀਓ 'ਚ ਕਹਿਦਾ, ਪਰ ਆਪਾਂ ਮਿਣ ਕੇ ਦਵਾਂਗੇ ਲੀਟਰਾਂ ਨਾਲ
ਠੀਕ ਆ। ਹੂੰ ਮੰਨ ਕੇ ਚੱਲੋ ਵੀ ਜਿਹੜੀ ਗੱਲ ਕਹਿਤੀ ਉਹ ਕਹਿਤੀ।
ਕਹਿਤੀ।
ਚੋਣ ਟਾਈਮ ਹੀ ਆ ਬਾਈ ਹੁਣ, ਕਈ ਵਾਰੀ ਅਗਲਾ ਕਹਿੰਦਾ ਨਾ ਚੋਣ ਦੇ ਟਾਈਮ
ਆਪਾਂ ਹੁਣ ਉਹ ਪਹਿਲਾਂ ਵਾਲੀ ਝੋਟੀ ਵੇਚੀ ਆ ਕਿਹੜੀ, ਬੰਦੇ ਨੂੰ ਆਪਾਂ ਕਹਿ ਕੇ ਇੱਥੋਂ
ਹੂੰ
ਆ। ਹੁਣ ਮੈਂ ਪਸਮਾ ਪਸਮ ਵੀ ਬਾਈ ਇਹ ਹੁਣ
ਦਿੱਤੀ ਆ।
ਸਹੀ ਗੱਲ ਆ ਬਾਈ,
ਮਾਰਿਆ ਸੀ ਨਾ।
ਹੂੰ
ਮਾੜਾ ਜਿਹਾ ਤਾਂ ਧਾਰਾਂ ਮਾਰਤੀਆਂ ਪਸਮੇ ਆਈ ਬਾਈ, ਮੈਂ ਕਹਿਣਾ ਜਮਾ ਗਾਮ ਵਾਲਾ
ਹਾਂ
ਬਾਕੀ ਐਂ ਖੜੀ ਰਹਿੰਦੀ ਆ ਬਾਈ ਯਾਰ, ਠੰਡੀ ਸੀਲ ਆ ਜਮਾ ਯਾਰ।
ਕੰਮ ਆ। ਸਹੀ ਗੱਲ ਆ, ਲੈ ਕੋਈ ਚੱਕਰ ਹੀ ਨਹੀਂ, ਇਹ ਨਹੀਂ ਪਤਾ ਇਹ ਨਹੀਂ ਹੈਗਾ ਬਾਈ ਲੱਤ ਸੜ ਕਰੂਗੀ, ਜਿਵੇਂ ਮਰਜ਼ੀ ਹੱਥ ਲਾਈ ਚੱਲੋ, ਕੋਈ ਚੱਕਰ ਹੀ ਨਹੀਂ।
ਹਾਂ
ਲੈ ਦੂਜੀ ਯਾਰ ਵੀ ਬਾਈ ਥੱਲੇ ਬਹਿ ਗਿਆ, ਕੋਈ ਚੱਕਰ ਹੀ ਨਹੀਂ, ਠੰਡੀਆਂ ਸੀਲ ਦਾ ਬਾਈ।
ਲੈ ਤਾਂ ਬਾਲਟੀ ਦੇਣੀ ਆ, ਬਾਲਟੀ ਦੇਵਾਂ, ਚੋਣੀ ਆ ਫਿਰ ਮਾਰ ਲਿਆ।
ਕੋਈ ਗੱਲ ਨੀ।
ਕਿਆ ਬਾਤ ਆ ਬਾਈ, ਲੈ ਚੈੱਕ ਕਰੋ, ਠੰਡੀ ਸੀਲ ਚੈੱਕ ਕਰੋ ਫੁੱਲ।
ਤਾਰਾ ਮਰਾ ਦੇ ਕਿਰਾਂ।
ਆ ਲੈ ਬਾਈ ਲੈ ਦੜੀ
ਲੈ ਮੋਟੀ ਮੋਟੀ ਚਵਾਈ ਆ ਬਾਈ, ਨਿਬੜਨ ਵਾਲੀ ਚਵਾਈ ਆ ਹਨਾ, ਟੁੱਟਵੀਂ ਨਹੀਂ।
ਪੂਰੀ ਬਾਈ ਪੂਰੀ।
ਸਹੀ ਗੱਲ ਆ ਬਾਈ, ਕਿਆ ਬਾਤ ਆ ਬਾਈ। ਤੇ ਅੱਗੇ ਬਾਈ ਦੋ ਨੰਬਰ ਲੇਵਾ ਤਾਂ ਬਾਈ ਸਹੀ ਗੱਲ ਆ, ਬਹੁਤ ਸੋਹਣਾ ਲੇਵਾ, ਕਿਆ ਬਾਤ ਆ।
ਆ ਲੈ ਲੇਵਾ ਦਿਖਾ ਬਾਈ ਹੁਣ ਇਹਦਾ।
ਤੇ ਅੱਗੇ ਬਾਈ ਦੋ ਨੰਬਰ ਤੇ ਵੀਰੇ
ਇਹ ਬਾਈ ਤੀਜੇ ਸੂਏ ਸੂਈ ਵੀ ਆ,
ਤੀਜਾ ਸੂਆ ਸੂਈ ਵੀ ਆ ਗਈ।
ਹਾਂ ਬਾਈ,
ਤੇ ਕਿੰਨਾ ਟਾਈਮ ਹੋ ਗਿਆ ਬਾਈ ਇਹਨੂੰ ਸੂਈ ਨੂੰ?
ਇਹਨੂੰ ਬਾਈ ਯਾਰ ਮੰਨ ਲਾ ਢਾਈ ਤਿੰਨ ਮਹੀਨੇ ਹੋ ਗਏ ਬਾਈ ਯਾਰ ਇਹਨੂੰ ਕਹਿੰਦਾ, ਮਗਰ ਇਹਦੇ ਕੱਟੀ ਆ ਤੇ ਇਹਨੂੰ ਬਾਈ ਅੱਜ ਬਾਈ ਦਿਨ ਹੋ ਗਏ ਮੰਨ ਲਓ ਟੀਕਾ ਭਰਾਏ ਨੂੰ।
ਠੀਕ ਆ। ਹੂੰ ਬਾਈ ਦਿਨ ਹੋ ਗਏ ਬਾਈ ਕਹਿੰਦਾ ਟੀਕਾ ਭਰਾਏ ਨੂੰ ਬਾਈ, ਮਗਰ ਕੱਟੀ ਆ।
ਹਾਂ, ਊਂ ਬਾਈ ਸਾਡੇ ਹਿਸਾਬ ਨਾਲ ਝੋਟੀ ਰਹੇ ਪਈ ਇਹ ਹਨਾ, ਕੱਟੀ ਆਹ ਬਾਈ ਇਹਦੀ।
ਠੀਕ ਆ, ਕੱਟੀ ਆ ਬਾਈ। ਠੀਕ ਆ ਬਾਈ।
ਪਰ ਕੱਟੀ ਤੇ ਮਿਲਦੀ ਨਹੀਂ, ਕੱਟੀ ਤਾਂ ਕਰਦੀ ਬਹੁਤ ਆ, ਮਿਲਦੀ ਚਾਰ ਤੇ ਹੀ ਆ।
ਹੂੰ ਮਿਲਦੀ ਚਾੜ ਤੇ ਆ ਬਾਈ, ਬਾਈ ਕਹਿੰਦਾ ਕੱਟੀ ਦਾ ਕਰਦੀ ਬਹੁਤ ਆ।
ਹਾਂ,
ਤੇ ਊਂ ਚਵਾਈ ਚਵਾਈ ਕਿਵੇਂ ਲੱਗੀ ਆ?
ਚਵਾਈ ਜਮਾ ਪੋਲੀ ਆ ਬਾਈ, ਇੱਕ ਨੰਬਰ ਆ ਚਵਾਈ ਇਹਦੀ,
ਠੀਕ ਆ,
ਤੁਸੀਂ ਚੀਜ਼ ਮਾੜਾ ਖੋਲ ਕੇ ਦਿਖਾ, ਫਿਰ ਤੋੜ ਕੇ ਵੀ ਦਿਖਾ ਦਾਂਗੇ ਬਾਈ।
ਠੀਕ ਆ। ਬਾਕੀ
ਠੀਕ ਆ ਬਾਈ, ਖੋਲ ਦੇ ਬਾਈ, ਤੋੜ ਦੇ ਮਾੜੀ ਜੀ ਫਿਰ ਬਾਹਰ ਨੂੰ। ਬਾਈ ਕਹਿੰਦਾ ਬਾਈ ਚੋਕ ਚਵਾਈ ਵੀ ਆਪਾਂ ਕਰ ਦਿਆਂਗੇ ਵਿੱਚ ਵੀਡੀਓ ਦੇ। ਤੇ ਬਾਕੀ ਹਵਾਨਾ ਹਵਾਨੇ ਦੀ ਗੱਲ ਚੈੱਕ ਕਰੋ, ਹਵਾਨਾ ਬੜਾ ਕਮਾਲ ਦਾ, ਬਹੁਤ ਸੋਹਣਾ ਹਵਾਨਾ ਕਰਮ ਵਾਲੀ ਦਾ। ਬਾਕੀ ਥਣ ਦਾ ਵੀ ਬਾਈਆਂ ਦਾ ਪਸ਼ੂ ਸਾਫ਼ ਹੁੰਦਾ ਕਿ ਨਹੀਂ ਬਾਈ?
ਹਾਂ, ਥਣ ਲੇਵੇ ਦਾ ਸਾਫ ਹੋਊਗਾ ਬਾਈ।
ਹੂੰ ਤੋਰਾ ਬਾਈ ਚੈੱਕ ਕਰਾਉਣੇ ਆ ਬਾਈ, ਤੋਰਾ ਤਰਾ ਨਾ ਕਰਮ ਵਾਲੀ ਦਾ ਇੱਕ ਨੰਬਰ ਆ। ਤੇ ਇਹਦੇ ਥੱਲੇ ਬਾਈ ਕਿੰਨਾ ਦੁੱਧ ਹਾਜ਼ਰ ਆ ਹੁਣ?
ਬਾਈ ਇਹਦੇ ਥੱਲੇ ਦੁੱਧ ਹੈਗਾ ਨੌ ਲੀਟਰ, ਪਰ ਆਪਾਂ ਅੱਠ ਕਹਿ ਕੇ ਚਵਾਉਣਾ, ਠੀਕ ਆ ਨਾ।
ਹੂੰ ਠੀਕ ਆ, ਠੀਕ ਆ ਬਾਈ।
ਪਰ ਇਹ ਨਹੀਂਗਾ, ਮੈਂ ਉਹ ਵੀਡੀਓ 'ਚ ਵੀ ਆਪਾਂ ਆਖੀ ਸੀ ਨਾ ਗੱਲ ਵੀ ਦੁੱਧ ਕਿੰਨਾ ਹੋਊਗਾ, ਆਪਾਂ ਉਨਾ ਹੀ ਦੱਸਿਆ ਹੈਗਾ।
ਹੂੰ
ਇਹ ਨਹੀਂ ਵੀ ਦੁੱਧ ਪੰਜ ਲੀਟਰ ਹੋਊ, ਆਪਾਂ ਦਸ ਲੀਟਰ ਕਹਿਦਾ ਜਾਂ ਸੱਤ ਲੀਟਰ ਕਹਿਦਾ,
ਹੂੰ
ਦੁੱਧ ਵਾਲੀ ਆ ਬਾਈ।
ਉਹ ਗੱਲ ਨਹੀਂ ਹੋਊਗਾ।
ਹੂੰ ਬਾਕੀ ਗੱਲ ਹੋਰ ਆ, ਚਮੜੀ ਜਿਹੀ ਨਹੀਂ ਹੈਗੀ ਹੈ ਨਾ, ਬਰੀਕੀ ਅੰਗ ਆ ਸਾਰਾ।
ਦੁੱਧ ਵਾਲੀ ਮੈਂ ਆ ਇਹ। ਹਾਂ
ਤੇ ਜੇ ਲੇਵੇ ਦੀ ਗੱਲ ਕਰੀਏ ਨਾ ਬਾਈ, ਮੈਂ ਕਹਿਣਾ ਕਿਆ ਬਾਤ ਆ, ਆਪਾਂ ਨੂੰ ਤਾਂ ਬੋਲਣ ਦੀ ਲੋੜ ਹੀ ਨਹੀਂ, ਕਿਉਂਕਿ ਲੇਵਾ ਇਹਦਾ ਕਰਮ ਵਾਲੀ ਦਾ ਆਪ ਬੋਲਦਾ ਵਾ। ਤੇ ਇਹਦਾ ਮੁੱਲ ਬਾਈ ਬੱਲੇ ਫਿਰ ਕੀ ਰਹੂ?
ਇਹਦਾ ਮੁੱਲ ਯਾਰ ਅਠਾਹਠ ਹਜ਼ਾਰ ਰੁਪਏ ਕਰਦੇ ਆ ਬਾਈ।
ਅਠਾਹਠ ਹੀ।
ਹਾਂ,
ਤੇ ਜੇ ਕੋਈ ਜੋੜਾ ਇਕੱਠੇ ਲੈਣ ਵਾਲਾ ਹੋਇਆ ਬਾਈ,
ਉਹਦਾ ਫਿਰ ਉਹੋ ਜਿਹਾ ਮਾਨਤਾਨ ਕਰ ਦਾਂਗੇ ਬਾਈ।
ਉਹਦਾ ਉਹ ਜਿਹਾ ਹੋ ਜੂ।
ਹਾਂ
ਬਾਈ ਕਹਿੰਦਾ ਜੇ ਕੋਈ ਜੋੜਾ ਇਕੱਠਾ ਲੈਂਦਾ ਹੋਇਆ ਤਾਂ ਬਾਈ ਉਹਦਾ ਉਹ ਜਿਹਾ ਮਾਨ ਤਾਨ ਹੋ ਜੂ। ਤੇ ਬਾਈ ਚਵਾਈ
ਹਾਂ, ਦੁੱਧ ਇਹਦੇ ਥੱਲੇ ਹੈ ਨੌ ਲੀਟਰ, ਆਪਾਂ ਅੱਠ ਕਹਿ ਕੇ ਚਵਾਵਾਂਗੇ, ਬਾਕੀ ਆ ਚਵਾਈ ਕਰ ਦਿੰਦਾ ਤੁਹਾਨੂੰ ਦੁੱਧ ਦੇਸੀ ਜਾਊ ਬਾਈ।
ਠੀਕ ਆ।
ਹਾਂ,
ਹਾਂ ਹਾਂ, ਠੰਡੀ ਸੀਲ ਤਾਂ ਬਹੁਤ ਆ ਬਾਈ, ਹੈ ਨਾ?
ਬਾਈ ਵਾਧੂ ਯਾਰ।
ਐਂ ਖੜੀ ਰਹਿੰਦੀ ਹੈ ਯਾਰ ਬਾਈ,
ਹੂੰ, ਲੈ ਕੋਈ ਬਈ ਚੱਕਰੀ ਨੇ ਮੋੜ ਨਾ ਖੜੀ ਹੈਗੀ, ਦੱਸਦੀ ਆ ਵੀ ਧਾਰ ਹੈਗੀ ਹੈ ਨਾ ਚਵਾਈ।
ਹਾਂ, ਮੋਟੀ ਆ ਬਾਈ, ਪੋਲੀ ਬਥੇਰਾ ਯਾਰ, ਜੀ ਲੱਗਦਾ ਤੇ।
ਹੂੰ, ਨਿਬੜਨ ਵਾਲੀ ਇਹ ਨਹੀਂ ਹੈਗਾ ਵੀ ਮੱਥਾ ਜਿਹਾ ਮਾਰੀ ਜੋ ਬੰਦਾ ਬੈਠਾ।
ਨਾ ਨਾ ਨਾ, ਤੂੰ ਦੀ ਮਾਤਾ ਕੀ ਯਾਰ,
ਚਵਾਈ ਚਵਾਈ ਜਮਾ ਪੋਲੀ,
ਹਾਂ ਬਾਈ, ਬਾਈ ਯਾਰ ਕਿ ਮਤਲਬ ਕਿ ਬਾਈ ਕਹਿੰਦੇ ਅਸੀਂ ਤਾਂ ਚੋਂਦੇ ਨਹੀਂ ਗੇ, ਘਰ ਦੇ ਚੋਂਦੇ ਆਗੇ।
ਮਾਤਾ ਹੀ ਚਾਉਂਦੀ ਆ ਬਾਈ।
ਹੂੰ,
ਉਹਦੇ ਸਾਹਮਣੇ ਦੁੱਧ ਬਾਈ ਤੈਨੂੰ ਦੱਸ ਦੇਣਾ ਬਾਈ ਯਾਰ।
ਹੈ ਤਾਂ ਕੰਮ ਬਹਿ ਕੇ ਉੱਠਣ ਵਾਲੀ ਆ ਹਨਾ।
ਹਾਂ ਹਾਂ ਬਾਈ,
ਵੈਸੇ ਤਾਂ ਇਹ ਡਰ ਜਾਂਦੀਆਂ ਬਾਈ ਕੈਮਰੇ ਤੋਂ, ਤਾਂ ਮੌਜ ਨਾਲ ਖੜੀ ਆ, ਕੋਈ ਚੱਕਰ ਨਹੀਂ ਇਹਨੂੰ ਤਾਂ। ਬਾਕੀ ਥਣ ਨਹੀਂ ਮਿਲਦਾ ਯਾਰ ਨਾ ਚੰਗਾ ਇੰਨਾ।
ਹਾਂ, ਉਹ ਚਵਾਈ ਜੀ ਦਾ ਇੱਕ, ਇੱਕ ਨੰਬਰ ਥਾਨ ਲੱਗਿਆ ਹੋਇਆ ਬਾਈ ਯਾਰ ਲੇਵਾ ਇਹਦੇ।
ਹੂੰ,
ਨਾਲੇ ਬਾਈ ਕੋਈ ਖਾਲਾ ਭੂਖ ਨਹੀਂ ਗੀ।
ਮੋਟੀ ਮੋਟੀ ਚਵਾਈ ਆ ਬਾਈ, ਨਿਬੜਦੀ ਹੈਗੀ। ਇਹ ਨਹੀਂ ਹੈਗਾ ਵੀ ਚੁਰਲੋ ਚੁਰਲੋ ਜਿਹਾ ਕਰਦੀ ਆ ਹਨਾ।
ਨਾ ਨਾ, ਉਹ ਚੀਜ਼ ਨਹੀਂ ਬਾਈ,
ਬਾਕੀ ਫੈਟ ਦਾ ਹੋਰ ਫਰਕ ਪਾ ਜਾਂਦਾ, ਪਸ਼ੂ ਤੋਕੜ ਹੋ ਜਾਂਦਾ ਬਾਈ।
ਹਾਂ ਹਾਂ ਬਾਈ,
ਚਾਰੂ ਚੂਰੂ ਕਿਵੇਂ ਆ ਬਾਈ?
ਬੋਲਾ ਬਾਈ, ਪੁੱਠ ਪਾਈ ਜਾਓ।
ਚਾਰੋ ਜੂਰੂ ਫੁੱਲ ਆ ਬਾਈ। ਆਪਣੇ ਯਾਰ ਅਗਲਾ ਘਰੇ ਦੋ ਡੰਗ ਤਿੰਨ ਡੰਗ ਚੋ ਕੇ ਲੈ ਕੇ ਜਾਵੇ ਦੋਵੇਂ ਮੱਝਾਂ।
ਠੀਕ ਆ ਬਾਈ।
ਹਾਂ, ਅਗਲਾ ਹੁਣ ਚਵਾਈ ਚ ਦੱਸੀ ਜਾਂਦੇ, ਐਂ ਖੜੀ ਰਹਿੰਦੀ ਆ ਵਿਚਾਰੀ।
ਲੈ ਬਈ ਚੈੱਕ ਕਰ ਲਓ, ਮੌਜ ਨਾਲ ਖੜੀ ਆ, ਕਰਮਾਂ ਨੂੰ ਕੋਈ ਚੱਕਰ ਹੀ ਨਹੀਂ।
ਹਾਂ,
ਆਪਾਂ ਝੂਠ ਮਾਰ ਕੇ ਨਹੀਂ ਦਿੰਦੇ ਬਾਈ,
ਹੂੰ,
ਐਵੇਂ ਪੁੱਤ ਬਣਾਉਣ ਦਾ ਕੀ ਫਾਇਦਾ ਬਾਈ।
ਨਹੀਂ ਸਹੀ ਗੱਲ ਆ ਬਾਈ।
ਬਾਕੀ ਦੁੱਧ ਦਾ ਦੁੱਧ ਆਪਾਂ ਕਿੰਨਾ ਦੱਸਿਆ ਉਨਾ ਹੀ ਹੋਊਗਾ।
ਠੀਕ ਹੈ ਬਾਈ।
ਇਹ ਨਹੀਂਗਾ ਵੀ ਆਪਾਂ ਦੁੱਧ ਅਗਲੇ ਨੂੰ ਵੱਧ ਦੱਸਤਾ ਨਿਕਲੇ ਘੱਟ, ਉਹ ਚੀਜ਼ ਨਹੀਂ ਹੋਊ ਬਾਈ।
ਹੂੰ, ਠੀਕ ਹੈ ਬਾਈ।
ਹਾਂ, ਬਾਕੀ ਆਉਂਦੇ ਵੀਡੀਓ ਪਾ ਕੇ ਜਾਂਦੇ ਹੋ ਨਾ।
ਹੂੰ, ਬਾਕੀ ਐਂ ਬਾਈ ਦੁੱਧ ਜਿਹੜਾ ਹੁੰਦਾ ਗਾੜਾ ਹੁੰਦਾਗਾ, ਜੇ ਆਪਾਂ ਮੰਨੀਏ ਵੀ ਜੇ ਪੰਜ ਚਾਰ ਕਿਲੋ ਦੁੱਧ ਵੀ ਆ, ਉਹ ਵੀ ਦਸ ਕਿਲੋ ਦੇ ਬਰੋਬਰ ਜਾ ਵੜਦਾ, ਕਿਉਂਕਿ ਫੈਟ ਇੰਨੀ ਚੰਗੀ ਆ।
ਹਾਂ ਹਾਂ ਮੌਜ ਨਾਲ ਬਾਈ।
ਨੌ ਲੀਟਰ ਦੁੱਧ ਆ ਬਾਈ ਇਹਦੇ ਖੁੱਲਾ,
ਠੀਕ ਹੈ ਬਾਈ।
ਇੰਨੇ ਹੀ ਰਾਤ ਆ ਸ਼ਾਮ ਨੂੰ ਦਿਓ ਬਾਈ।
ਨੌ ਲੀਟਰ ਖੁੱਲਾ, ਆਪਾਂ ਅੱਠ ਕਹਿ ਕੇ ਤੁਹਾਨੂੰ ਵੀਡੀਓ 'ਚ ਅੱਠ ਹੀ ਕਿਹਾ ਸੀਗਾ, ਨੌ ਲੀਟਰ ਖੁੱਲਾ ਦੁੱਧ ਹੋਊਗਾ।
ਹੂੰ
ਭਲਾ ਦੇ ਅਗਲਾ ਯਾਰ ਮਿਣ ਕੇ ਲੈ ਜੇ ਡੱਬਿਆਂ ਨਾਲ, ਹੋਰ ਲੀਟਰਾਂ ਨਾਲ।
ਬਾਈ ਮੈਂ ਕਹਿਣਾ ਕਿਆ ਬਾਤ ਆ ਯਾਰ, ਦੱਸਦੀ ਆ ਕਰਮਲ ਨੇ ਬਾਲਟੀ ਤਾਂ ਚੱਕਦੀ, ਟਾਈਮ ਵੀ ਕੁਛ ਨਹੀਂ ਲੱਗਾ, ਕਿੰਨਾ ਕੁ ਟਾਈਮ ਲੱਗਾ, ਦੋ ਤਿੰਨ ਮਿੰਟਾਂ, ਦੋ ਕੁ ਮਿੰਟਾਂ ਚ ਬਾਈ ਨਿਬੜਦੀ ਹੈ।
ਹਾਂ ਹਾਂ, ਬਾਕੀ ਨਾਲੇ ਕੋਈ ਬੱਚੇ ਦਾ ਨਹੀਂ ਹੋ ਖੜਾ ਬਾਈ ਕੱਟੀ, ਠੀਕ ਹੈ, ਉਹ ਦੂਰ ਨਹੀਂ ਹੋਣ ਦਿੰਦੀ ਕੱਟੀ ਨੂੰ, ਤੇ ਐ ਨਹੀਂ ਕੋਈ ਉਹ ਕਰਕੇ ਭਲਾਂ ਦੀ ਚਾਟ ਭੁੱਕੋ ਨਾ ਭੁੱਕੋ, ਐ ਬਹਿ ਜਾ ਭਲਾਂ ਦੀ ਥਾਪੀ ਮਾਰ ਕੇ ਬਾਈ।
ਹੂੰ, ਲੈ ਬਾਈ ਕੱਟੀ ਚੈੱਕ ਕਰ ਲਓ, ਖੜੀ ਹੋਣੀ। ਹੂੰ, ਸਹੀ ਗੱਲ ਆ ਬਾਈ, ਮੌਜ ਨਾਲ ਖੜੀ ਆ ਕਰਮਾਂ ਨੂੰ, ਕੋਈ ਚੱਕਰ ਹੀ ਨਹੀਂ।
ਹੂੰ
ਇੱਕ ਤਰ੍ਹਾਂ ਦੀ ਬਾਈ ਗਾਂ ਹੀ ਮੰਨੋ ਬਾਈ।
ਹਾਂ, ਕੋਈ ਐ ਨਹੀਂ ਬਈ ਕੋਈ ਲੱਤ ਚੱਕ ਜੂ ਵਿੱਚ ਦੀ ਜਾਂ ਨਾ, ਰਿੰਗ ਕੇ ਮਿਲਦੀ ਆ ਦੋਵੇਂ ਟਾਈਮ।
ਹੂੰ, ਠੀਕ ਆ ਬਾਈ।
ਹਾਂ
ਇਹ ਵੀ ਮੈਂ ਤਾਂ ਤੁਹਾਨੂੰ ਵੀਡੀਓ ਤੇ ਰਿੰਗੀ ਜਾਂਦੀ ਸੀ ਬਾਈ, ਮੈਂ ਕਿਹਾ ਪਹਿਲਾਂ ਵੀਡੀਓ ਪਾ ਲਈ ਯਾਰ। ਆ ਪੂਰਾ ਲੇਵਾ ਝਾੜ ਗਈ ਲਾ ਬਾਈ।
ਹੂੰ, ਸਹੀ ਗੱਲ ਆ ਬਾਈ। ਲੈ ਜਮਾ ਹੁਣ ਤਾਂ ਐ ਲੱਗਦਾ ਹੀ ਨਹੀਂ ਵੀ ਲੇਵਾ ਹੈਗਾ ਸੀ ਹਨਾ, ਜਮਾ ਖਾਲੀ ਕਰ ਗਈ।
ਹਾਂ,
ਲੈ ਬਾਈ ਦੁੱਧ ਵੀ ਚੈੱਕ ਕਰਵਾ ਲੈ, ਚੈੱਕ ਕਰੋ ਬਾਈ।
ਠੀਕ ਹੈ ਨਾ, ਕੋਈ ਐ ਨਹੀਂ ਵੀ ਬਾਲਟੀ ਛੋਟੀ ਜਾਂ ਆਏ ਆ ਦੇ।
ਹੂੰ, ਸਹੀ ਗੱਲ ਆ ਬਾਈ।
ਜਾਂ ਆਪਾਂ ਨੂੰ ਐ ਨਹੀਂ ਆਪਾਂ ਮਿਣ ਕੇ ਦੇ ਦਾਂਗੇ ਅਗਲੇ ਨੂੰ, ਹੋਰ ਦੱਸ।
ਹੂੰ, ਬਾਕੀ ਬਾਈ ਨੇ ਬਾਈ ਮੁੱਲ ਵੀ ਜਮਾ ਜਾਇਜ਼ ਰੱਖਿਆ, ਮਾਨਦਾਨ ਹੋ ਜੂ ਬਾਈ ਬਿੱਲੇ ਆਏਗਾ।
ਹਾਂ, ਮਾਨਤਾਨ ਜ਼ਰੂਰ ਕਰਾਂਗੇ ਬਾਈ, ਸੱਠ ਹਜ਼ਾਰ ਦੇ ਵਿੱਚੋਂ ਮਾਨਤਾਨ ਆਪਾਂ ਕਰਾਂਗੇ।
ਠੀਕ ਆ ਬਾਈ, ਠੀਕ ਆ।
ਹੂੰ ਬਾਕੀ ਕੋਈ ਆਇਆ ਬਾਈ ਕਿਹਨੇ ਦੁੱਧ ਪੀਣਾ ਯਾਰ, ਉਹਨੂੰ ਮਾੜੀ ਨੀ ਗੀ, ਠੀਕ ਆ।
ਨਾਗ ਸੀਗੇ ਬਾਈ। ਹੂੰ ਹੂੰ,
ਬਾਕੀ ਬਾਈ ਇਹਨੂੰ ਅੱਜ ਬਾਈ ਦਿਨ ਹੋ ਗਏ ਟੀਕਾ ਭਰਾਏ ਨੂੰ, ਅਗਲੇ ਦੀ ਕਿਸਮਤ ਆ, ਠੀਕ ਆ, ਵੱਡੀ ਗੱਲ ਤਾਂ ਇਹ ਹੈ।
ਠੀਕ ਆ। ਹੂੰ, ਸਹੀ ਗੱਲ ਆ ਬਾਈ।
ਹਾਂ,
ਨਾਗ ਸੀਗੇ ਦੋ ਬਾਈ, ਦੋਵੇਂ ਦਿਖਾਤੇ, ਜੇ ਕਿਸੇ ਵੀਰ ਨੂੰ ਕੋਈ ਪਸੰਦ ਆਵੇ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਦੇਖਣ ਲਈ ਧੰਨਵਾਦ।
ਇਹਦਾ ਇਹਦੇ ਥੱਲੇ ਹੈਗਾ ਦਸ ਲੀਟਰ ਦੁੱਧ, ਪਰ ਆਪਾਂ ਨੌ ਕਹਿ ਕੇ ਦਵਾਂਗੇ।
ਹੂੰ,
ਚੈੱਕ ਕਰਾ ਦੇ ਲੇਵਾ ਬਣਾ ਦੀ ਤਾਂ ਬਾਈ।
ਸਹੀ ਗੱਲ ਆ ਬਾਈ, ਲੇਵਾ ਬਹੁਤ।